ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਕੌਰ ਸੰਧੂ ਬਲੌਗ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਅੱਜ ਜਿਹੜਾ ਹੈਗਾ ਆਪਣੇ ਕੋਲੇ ਨਵਾਂ ਕੱਪੜਾ ਆਇਆ ਦੁਬਾਰੇ, ਹਨਾ। ਵਿੰਟਰ ਸੀਜ਼ਨ ਚੱਲ ਰਿਹਾ, ਜਿਵੇਂ ਸਰਦੀਆਂ ਦੇ ਹਨਾ ਕੱਪੜੇ, ਮੋਟੇ ਕੱਪੜੇ ਆਉਂਦੇ ਆ, ਹੁਣ ਸਾਰਾ ਗਰਮ ਕੱਪੜਾ ਹੀ ਵਿਕ ਰਿਹਾ। ਤੇ ਜੋ ਜੋ ਕੱਪੜਾ ਆਪਣੇ ਕੋਲੇ ਸੇਲ ਹੋ ਰਿਹਾ, ਆਪਣੇ ਕੋਲੇ ਆਉਂਦਾ ਰਹਿੰਦਾ ਆ ਹਨਾ, ਜੋ ਆਪਣੀ ਦੁਕਾਨ ਤੇ ਸੇਲ ਹੁੰਦਾ ਆ। ਬਾਕੀ ਸੀਜ਼ਨ ਦੇ ਹਿਸਾਬ ਨਾਲ ਹਨਾ ਜੋ ਵੀ ਕੱਪੜਾ ਵਿਕਦਾ ਉਹ ਆਪਣੇ ਕੋਲੇ ਆਉਂਦਾ ਰਹਿੰਦਾ। ਬਾਕੀ ਜਿਹੜਾ ਖਾਸੀਅਤ ਹੈਗੀ velvet ਕਾਟਰੇਜ ਦੇ ਸੂਟ, ਸਲੀਮ ਦੇ ਸੂਟ, ਇਹ ਜ਼ਿਆਦਾਤਰ ਵਿਕ ਰਹੇ ਨੇ ਇਸ ਵਾਰੀ ਹਨਾ। ਜਿੱਦਾਂ ਕਿ ਜਿਵੇਂ ਕਿਸੇ ਚੀਜ਼ ਦਾ ਟਰੈਂਡ ਜਿਹਾ ਹੋ ਜਾਂਦਾ ਫਿਰ ਹਨਾ, ਉਹੀ ਚੀਜ਼ ਜ਼ਿਆਦਾ ਸੇਲ ਹੁੰਦੀ ਹੈ। ਤੇ ਬਾਕੀ ਆਪਾਂ ਸ਼ੁਰੂ ਕਰਦੇ ਹਾਂ ਹੁਣ ਵੀਡੀਓ। ਦੇਖੋ ਜੀ, ਸਾਡੀ ਇੰਸਟਾਗ੍ਰਾਮ ਆਈਡੀ ਹੈਗੀ ਹੈ ਕੌਰ ਸੰਧੂ ਬਲੌਗ, ਸਾਡੇ ਚੈਨਲ ਦੇ ਨਾਮ ਤੋਂ ਹੀ ਸਾਡੀ ਇੰਸਟਾਗ੍ਰਾਮ ਆਈਡੀ ਹੈ, ਉੱਤੇ ਵੀ ਤੁਸੀਂ ਸਾਨੂੰ ਜ਼ਰੂਰ ਜਾ ਕੇ ਫੋਲੋ ਕਰ ਸਕਦੇ ਹੋ। ਲਓ ਜੀ, ਇਹ ਜਿੱਦਾਂ ਕਿ ਆਪਣੇ ਗਰਮ ਸੂਟ ਹੁੰਦੇ ਆ ਹਨਾ, ਆਹ ਦੇਖੋ ਪੂਰੇ ਮੋਟੇ 'ਚ ਹੁੰਦੇ ਨੇ ਜਿਹੜੇ ਸੂਟ। ਇਹ ਤੁਹਾਨੂੰ ਆਪਾਂ ਜਿਹੜਾ ਹੈਗਾ ਇੱਕ ਇੱਕ ਦੋ ਦੋ ਸੂਟ ਹੀ ਦਿਖਾਵਾਂਗੇ ਜੀ। ਆਪਣੇ ਕੋਲੇ ਕੀ ਕੀ ਵੈਰਾਈਟੀ ਮਿਲਦੀ ਹੈ ਉਹ ਚੀਜ਼ ਆਪਾਂ ਦਿਖਾ ਦਾਂਗੇ, ਕਿਉਂਕਿ ਜੇ ਆਪਾਂ ਜ਼ਿਆਦਾ ਵੀਡੀਓ ਦਿਖਾਉਣ ਲੱਗੇ ਫਿਰ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਂਦੀ ਹੈ ਜੇ ਹਰ ਇੱਕ ਚੀਜ਼ ਦਿਖਾਵਾਂਗੇ। ਆਹ ਦੇਖੋ, ਇਹਦੇ ਨਾਲ ਦੇ ਕਲਰ ਡਿਜ਼ਾਈਨ ਤੁਹਾਨੂੰ ਸਾਡੇ ਕੋਲ ਮਿਲ ਜਾਣਗੇ। ਇਹ ਜਿਹੜਾ ਹੈਗਾ ਪੂਰਾ ਗਰਮ ਦੇ ਵਿੱਚ ਹੈਗਾ ਆ ਸੂਟ, ਜਿਵੇਂ 250-250 ਦੇ, 300-300 ਦੇ ਇਹ ਸੂਟ ਸੇਲ ਹੋ ਰਹੇ ਨੇ। 250 ਦਾ ਵੀ ਹੋ ਰਿਹਾ, 300 ਦਾ ਵੀ ਹੋ ਰਿਹਾ, ਬਸ ਇੰਨਾ ਹੀ ਰੇਟ ਹੈ ਇਹਦਾ, ਕਿਉਂਕਿ ਇਹ ਥੋੜ੍ਹਾ ਜਿਹਾ ਮਹਿੰਗੇ ਸਸਤੇ 'ਚ ਹੈਗਾ ਆ। ਬਾਕੀ ਆਪਣੇ ਕੋਲੇ ਚੱਲ ਰਿਹਾ ਜੀ ਬਿੱਲ ਬਟਨ। ਆਹ ਦੇਖੋ, ਇਹ ਜਿੱਦਾਂ ਕਿ ਏਸ਼ੀਅਨ ਬਿੱਲ ਬਟਨ, ਇੱਕ ਕੋਰੀਅਨ ਬਿੱਲ ਆਉਂਦੀ ਹੈ, ਮੈਂ ਪਹਿਲਾਂ ਵੀ ਕਹਿਣੀ ਆ ਹਨਾ, ਉਹ ਜਿਹੜੀ ਕੋਰੀਅਨ ਬਿੱਲ ਹੈ ਉਹ ਸਸਤੀ ਹੈਗੀ, ਜਿਹੜੀ ਏਸ਼ੀਅਨ ਬਿੱਲ ਹੈ ਉਹ ਵਧੀਆ 'ਚ ਹੈ। ਉਹ ਥੋੜ੍ਹੀ ਜਿਹੀ ਮਹਿੰਗੀ ਤਾਂ ਹੈਗੀ ਹੈ ਜੀ, 50-100 ਰੁਪਏ ਦਾ ਹੀ ਫਰਕ ਹੈ, ਕੋਈ ਖਾਸ ਨਹੀਂ ਹੈਗਾ। ਉਹ ਜਿਹੜੀ ਬਿੱਲ ਹੈ, ਇਹ ਬਿੱਲ ਹੈਗੀ ਹੈ ਪੂਰੀ ਵਧੀਆ ਵਾਲੀ ਹੈ, ਇਹ ਏਸ਼ੀਅਨ ਬਿੱਲ ਹੈ। ਆ ਦੇਖੋ, ਇਹਦੇ ਵਿੱਚ ਜਿਹੜੇ ਹੈਗੇ, ਬਾਕੀ ਹੁੰਦਾ ਦੇਈ ਜਾਂਦੇ ਨੇ, ਬਹੁਤ ਜ਼ਿਆਦਾ ਸਸਤੇ ਸੂਟ ਵੀ ਦੇਈ ਜਾਂਦੇ ਨੇ। ਪਤਾ ਕੀ ਹੈ, ਜ਼ਿਆਦਾ ਜਿਹੜੀ ਮੇਨ ਗੱਲ ਹੁੰਦੀ ਹੈ ਜੀ ਪ੍ਰਿੰਟਾਂ ਦੀ, ਪ੍ਰਿੰਟ ਵੀ ਸੋਹਣੇ ਹੋਣੇ ਚਾਹੀਦੇ ਆ। ਸਾਡੇ ਪ੍ਰਿੰਟ ਨੇ ਜਿਹੜੇ ਪੂਰੇ ਜ਼ਿਆਦਾ ਸੋਹਣੇ ਹੋਣਗੇ। ਆ ਦੇਖੋ, ਇਹਦੀ ਕਲਰ ਦੀ ਸਲਵਾਰ ਹੈ। ਉਹ ਜਿਹੜੇ ਕੋਰੀਅਨ ਵੈਲਵਟ ਆ ਰਹੀ ਆ, ਉਹਦੇ ਮੈਂ ਜਿਹੜੇ ਹੈਗੇ ਇੰਨੇ ਪ੍ਰਿੰਟ ਵੀ ਜ਼ਿਆਦਾ ਸੋਹਣੇ ਨਹੀਂ ਹੈਗੇ, ਕੋਈ ਕੁਦਰਤੀ ਮਿਲ ਜਾਂਦੇ ਆ ਸੋਹਣੇ, ਬਾਕੀ ਮੈਨੂੰ ਤਾਂ ਲੱਗਦਾ ਨਹੀਂ ਵੀ ਵਧੀਆ ਨਹੀਂ, ਕਿਉਂਕਿ ਅਸੀਂ ਵੀ ਥੋੜ੍ਹੀ ਜਿਹੀ ਲਿਆਂਦੀ ਤੀ, ਉਹ ਸਸਤੀ ਜਿਹੀ ਕਰਕੇ ਹੀ ਸੇਲ ਕੀਤੀ ਆ। ਆਹ ਦੇਖੋ, ਇਹਦੇ ਜਿਹੜੇ ਹੈਗੇ ਬਹੁਤ ਸੋਹਣੇ ਸੋਹਣੇ ਜਿਹੜੇ ਹੈਗੇ ਪ੍ਰਿੰਟ ਹੈਗੇ ਆ। ਦੇਖੋ, ਆਹ ਕਿੰਨਾ ਸੋਹਣਾ ਪ੍ਰਿੰਟ ਹੈ ਇਹਦੇ 'ਚ। ਦੇਖੋ, ਚੈਰੀ ਜਿਹੇ ਕਲਰ ਦੀ ਜਿਹੜੀ ਹੈਗੀ। ਆਹ ਦੇਖੋ ਜੀ, ਬਹੁਤ ਜ਼ਿਆਦਾ ਜ਼ਿਆਦਾ ਸੋਹਣੇ ਪ੍ਰਿੰਟ ਨੇ। ਦੇਖੋ, ਫੀਲ ਕਰ ਸਕਦੇ ਆ ਕਿ ਆਪਾਂ ਵੈਲਵਟ ਹੈ ਹਨਾ, ਵੈਲਵਟ ਹੈ ਤੇ ਕੱਪੜਾ ਬਹੁਤ ਹੀ ਜ਼ਿਆਦਾ ਸੋਹਣਾ, ਹਵਾ ਤਾਂ ਇਹਦੇ ਵਿੱਚ ਪੈਂਦੀ ਓ ਨਹੀਂ, ਪੂਰਾ ਜਿਹੜਾ ਹੈਗਾ ਨਰੋਆ ਕੱਪੜਾ ਹੈਗਾ ਆ। ਇਹਦੇ ਨਾਲ ਦੇ ਆਪਣੇ ਕੋਲੋਂ ਤੁਹਾਨੂੰ ਬਹੁਤ ਸੂਟ ਮਿਲ ਜਾਣਗੇ। ਇਹ ਮੈਂ ਕੱਲਾ ਕੱਲਾ ਤਾਂ ਦਿਖਾ ਰਹੀ ਹਾਂ ਕਿਉਂਕਿ ਮੇਰੇ ਭੈਣਾਂ ਸਕਰੀਨਸ਼ਾਟ ਲੈ ਸਕਦੀਆਂ ਨੇ ਹਨਾ।
ਕਿਉਂਕਿ ਜਿਨ੍ਹਾਂ ਕੋਲ ਸਾਡਾ ਨੰਬਰ ਵਗੈਰਾ ਹੈਗਾ ਹਨਾ, ਉਹ ਸਕਰੀਨਸ਼ਾਟ ਲੈ ਸਕਦੇ ਨੇ। ਤੇ ਆਹ ਦੇਖੋ, ਮੈਂ ਕੱਲਾ ਕੱਲਾ ਸੂਟ ਦਿਖਾਉਂਗੀ। ਇੰਨੇ ਜ਼ਿਆਦਾ ਜ਼ਿਆਦਾ ਸੋਹਣੇ ਪ੍ਰਿੰਟ ਨੇ। ਦੇਖੋ, ਇਹ ਪਹਿਲਾਂ ਵੀ ਆਪਾਂ ਵੇਚੇ ਸੀਗੇ, ਇਹਦੇ ਨਾਲ ਦੇ ਪਹਿਲਾਂ ਵੀ ਸੇਲ ਕੀਤੇ ਨੇ। ਉਹਦੇ ਵਿੱਚ ਤਾਜ ਮਹਿਲ ਜਿਹੇ ਬਣੇ ਹੋਏ ਤੇ ਇਹਦੇ 'ਚ ਤਾਜ ਮਹਿਲ ਦੀਆਂ ਬਾਰੀਆਂ ਜਿਹੀਆਂ ਬਣੀਆਂ ਹੋਈਆਂ ਨੇ। ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ। ਦੇਖੋ ਕਿੰਨੇ ਸੋਹਣੇ ਸੋਹਣੇ ਪ੍ਰਿੰਟ ਨੇ, ਬਹੁਤ ਜ਼ਿਆਦਾ ਸੋਹਣੇ ਸੋਹਣੇ ਪ੍ਰਿੰਟ ਜਿਹੜੇ ਹੈਗੇ। ਲਾਈਟ ਡਾਰਕ ਆਪਣੇ ਕੋਲੇ ਸਾਰਾ ਚਾਰਟ ਮਿਲ ਜੇਗਾ। ਆ ਦੇਖੋ, ਆਹ ਇਸ ਤੋਂ ਵੀ ਲਾਈਟ ਆ ਗਿਆ। ਇਹਦੇ ਨਾਲ ਦੇ ਆਪਣੇ ਕੋਲੋਂ ਜਿੰਨੇ ਮਰਜ਼ੀ ਤੁਸੀਂ ਸਾਡੇ ਕੋਲੋਂ ਇਹ ਸੂਟ ਖਰੀਦ ਸਕਦੇ ਹੋ। ਇਹ 400 ਤੋਂ ਰੇਟ ਜਿਹੜਾ ਹੈਗਾ ਸ਼ੁਰੂ ਹੋ ਜਾਂਦਾ, 400, 500, 600 ਦੀ ਰੇਂਜ ਦੇ ਵਿੱਚ ਜਿਹੜੇ ਹੈਗੇ। ਜਿਹੜੇ ਵਧੀਆ ਏਸ਼ੀਅਨ ਵੈਲਵਟ ਨੇ ਜੀ, ਉਹ 600 ਦੀ ਰੇਂਜ 'ਚ ਜਿਹੜਾ ਹੈਗਾ। ਜਿਹੜਾ ਕੋਰੀਅਨ ਵੈਲਵਟ ਹੈ, ਉਹ 350, 400 ਦੀ ਰੇਂਜ 'ਚ ਜਿਹੜਾ ਹੈਗਾ ਸੇਲ ਹੋ ਰਿਹਾ ਉਹ ਵਾਲਾ ਸੂਟ, ਉਹ ਸਸਤਾ ਹੈ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਸਾਡੇ ਕੋਲ ਹੈਗੇ ਸੀਗੇ ਥੋੜ੍ਹੇ ਜਿਹੇ ਸੂਟ, ਅਸੀਂ ਬਸ ਮਸਾਂ ਜੀ ਕੱਢੇ ਆ, ਕਿਉਂਕਿ ਮੈਂ ਅੱਗੇ ਵੀ ਦੱਸਿਆ ਜੀ, ਆਪਣੇ ਬੁਟੀਕ ਕਰਕੇ ਆਪਣੇ ਜਿਹੜਾ ਹੈਗਾ ਸਸਤਾ ਕੱਪੜਾ ਨਹੀਂ ਸੇਲ ਹੁੰਦਾ, ਬਹੁਤ ਘੱਟ ਸੇਲ ਹੁੰਦਾ ਆ, ਕਿਉਂਕਿ ਆਪਣੇ ਕੋਲੇ ਸਿਲਾਈ ਦਾ ਕੰਮ ਹੈ ਬੁਟੀਕ ਕਰਕੇ ਹੈ ਨਾ, ਵਧੀਆ ਵਧੀਆ ਸੂਟ ਹੀ ਅਗਲਾ ਸਮਾਉਂਦਾ ਆ। ਤੇ ਜਿਹੜੇ ਮੇਰੇ ਭੈਣਾਂ ਘਰ 'ਚ ਸਿਉਂ ਲੈਂਦੀਆਂ ਨੇ, ਚਲੋ ਉਹਨਾਂ ਨੂੰ ਸਸਤਾ ਲੈਣ ਦਾ ਵੀ ਕੋਈ ਦੁੱਖ ਨਹੀਂ ਹੈਗਾ ਹੈ ਨਾ, ਸਿਉਂ ਲੈਂਦਾ ਅਗਲਾ ਕਹਿੰਦਾ ਸਿਲਾਈ ਵੀ ਕਰਵਾਉਂਦੇ, ਇੰਨੀ ਮਹਿੰਗੀ ਸਿਲਾਈ ਵੀ ਦਿੰਦੇ ਆ, ਫਿਰ ਅਗਲਾ ਕਹਿੰਦਾ ਵਧੀਆ ਹੀ ਲੈ ਲੈਂਦੇ ਆ, ਤੇ ਇਹਦੇ ਕਰਕੇ ਹੋ ਜਾਂਦਾ। ਆਪਣੀ ਬੁਟੀਕ 'ਤੇ ਮਾੜਾ ਕੱਪੜਾ ਨਹੀਂ ਸੇਲ ਹੁੰਦਾ ਜੀ, ਤੇ ਬਹੁਤਾ ਸਸਤਾ ਕੱਪੜਾ ਵਿਕਦਾ ਨਹੀਂ। ਆ ਦੇਖੋ, ਇਹ ਹੈਗੇ ਨੇ, ਆਪਾਂ ਇਹ ਬਹੁਤ ਜ਼ਿਆਦਾ ਵੇਚ ਰਹੇ ਹਾਂ। ਪਹਿਲਾਂ ਵੀ ਅਸੀਂ ਇਹਦੇ ਨਾਲ ਦੇ ਬਹੁਤ ਸੂਟ ਵੇਚ ਚੁੱਕੇ ਹਾਂ। ਇਹ ਸੌਲ ਸੂਟ ਆ, ਜਿੱਦਾਂ ਕਿ ਇਹ ਹੈਗੇ ਨੇ ਜੀ, ਇਹ ਪ੍ਰਿੰਟਡ ਆਲ ਓਵਰ ਸੂਟ ਆ ਗਿਆ, ਇਹ ਇਹਦਾ ਸੌਲ ਆ ਗਿਆ ਨਾਲ। ਇਹ ਕਲਰਾਂ ਦਾ ਥੋੜ੍ਹਾ ਥੋੜ੍ਹਾ ਫਰਕ ਹੈਗਾ, ਕਿਉਂਕਿ ਇੱਕ ਦੇ ਵਿੱਚ ਚਾਰ ਚਾਰ ਕਲਰ ਹੈਗੇ ਆ। ਤੇ ਇਹ ਵੀ ਸੌਲ ਸੂਟ ਆ ਜੀ। ਆ ਦੇਖੋ, ਇਹ ਤੇ ਜਿੱਦਾਂ ਕਿ ਆਰੀ ਵਰਕ ਹੋਇਆ ਹੋਇਆ ਕਮੀਜ਼ ਤੇ। ਆ ਦੇਖੋ, ਇਹਦੇ ਨਾਲ ਦੇ ਅਸੀਂ ਬਹੁਤ ਹੀ ਜ਼ਿਆਦਾ ਸੂਟ ਜਿਹੜੇ ਹੈਗੇ ਸੇਲ ਹੋ ਰਹੇ ਨੇ। ਇਹਦੇ ਤੇ ਜਿਹੜਾ ਹੈਗਾ ਲੂੰ ਵਗੈਰਾ ਨਹੀਂ ਆਉਂਦਾ ਜੀ। ਆ ਦੇਖੋ, ਪ੍ਰਿੰਟ ਜਿਹੜੇ ਹੈਗੇ ਲਾਈਟ ਡਾਰਕ ਸਾਰੇ ਕਲਰ ਹੁੰਦੇ ਆ ਆਪਣੇ ਕੋਲੇ। ਆ ਦੇਖੋ, ਇਹਦੇ 'ਚ ਇਸ ਤੋਂ ਲਾਈਟ ਆ ਗਿਆ, ਪਿਸਤਾ ਜਿਹਾ ਕਲਰ, ਬੜਾ ਸੋਹਣਾ ਕਲਰ ਹੈ। ਆ ਦੇਖੋ, ਜਿੱਦਾਂ ਕਿ ਆਰੀ ਵਰਕ ਹੋਇਆ ਹੋਇਆ ਹੈ ਨਾ ਨੀਚੇ ਘੇਰੇ ਦੇ ਉੱਪਰ। ਇਹ ਜਿਹੜੀ ਹੈਗੀ ਸਲਵਾਰ ਹੈਗੀ ਹੈ, ਇਹ ਇਹਦਾ ਹੈਗਾ ਜੀ ਸੌਲ, ਪਿਓਰ ਪਸ਼ਮੀਨੇ ਦੇ ਵਿੱਚ ਜਿਹੜਾ ਹੈਗਾ ਸੌਲ ਹੈਗਾ ਆ। ਇਹਦੇ ਨਾਲ ਦੀ ਵੈਰਾਈਟੀ ਵੀ ਤੁਹਾਨੂੰ ਸਾਡੇ ਕੋਲੋਂ 500 ਤੋਂ ਸ਼ੁਰੂ ਹੋ ਕੇ 500, 600, 700 ਦੀ ਰੇਂਜ ਤੱਕ ਜਿੰਨੇ ਮਰਜ਼ੀ ਤੁਸੀਂ ਸਾਡੇ ਕੋਲੋਂ ਖਰੀਦ ਸਕਦੇ ਹੋ। ਤੇ ਕਿਉਂਕਿ ਸੌਲ ਸੂਟ ਆਪਣੇ ਕੋਲੇ ਹੈਗਾ ਜੀ 300 ਤੋਂ ਸ਼ੁਰੂ ਹੋ ਜਾਂਦਾ, ਜਿੱਦਾਂ ਕਿ ਦੇਣ ਲੈਣ ਵਾਲਾ। ਆ ਦੇਖੋ, ਆਹ ਪਏ ਨੇ ਮੇਰੇ ਪਿੱਛੇ ਬਹੁਤ ਜ਼ਿਆਦਾ, ਇਹ 300 ਤੋਂ ਸ਼ੁਰੂ ਹੋ ਜਾਂਦੇ ਆ, 300, 350, 400 ਦੀ ਰੇਂਜ 'ਚ ਤੁਸੀਂ ਉਹ ਵੀ ਸੌਲ ਸੂਟ ਖਰੀਦ ਸਕਦੇ ਹੋ। ਜਿਹੜੇ ਇਹ ਹੈਗੇ, ਇਹ ਵਧੀਆ ਕੰਪਨੀ ਦੇ ਹੈਗੇ ਆ, ਉਹ ਵੀ ਆਪਣੇ ਰੱਖੇ ਹੋਏ ਆ, ਜਿਵੇਂ ਕਿਸੇ ਨੇ ਦੇਣ ਲੈਣ ਨੂੰ ਦੇਣੇ ਹੁੰਦੇ ਨੇ। ਇਹ ਹੈਗੇ ਨੇ ਜੀ ਅਲਪਾਈਨ ਦੇ ਸੂਟ। ਇਹ ਦੇਖੋ, ਇੰਨੇ ਸੋਹਣੇ ਸੋਹਣੇ ਕਲਰ ਨੇ।
ਇਹ ਜਿਹੜਾ ਹੈਗੀ AK ਦੀ ਅਲਪਾਈਨ ਹੈ। ਆ ਦੇਖੋ, ਇੱਥੇ ਜਿਹੜਾ ਹੈਗਾ ਕੰਨੀਆਂ ਦੇ ਉੱਤੇ ਮੋਹਰਾਂ ਲੱਗੀਆਂ ਹੋਈਆਂ ਨੇ, ਆਪਣੇ AK ਦੀ ਅਲਪਾਈਨ ਹੈ ਜਿਹੜਾ ਹੈਗਾ ਵਧੀਆ। ਨਾਲ ਇਹਦੇ ਤੇ ਕੋਈ ਬੁਰ ਵਗੈਰਾ ਨਹੀਂ ਆਉਂਦਾ, ਇਹਦੇ ਤੇ ਕੋਈ ਬੁਰ ਵਗੈਰਾ ਦੀ ਹੈ ਨਹੀਂ ਗੀ। ਇਹ ਆਪਣੇ ਕੋਲੇ 500 ਦੇ ਸ਼ੁਰੂ ਹੋ ਜਾਂਦਾ ਸੂਟ, 500, 450, 650, ਕਿਉਂਕਿ ਅਲੱਗ-ਅਲੱਗ ਜਿੱਦਾਂ ਕਿ ਥੋੜ੍ਹਾ ਥੋੜ੍ਹਾ ਵਿੱਚ ramtex ਦੇ ਹੈਗੇ ਆ ਜੀ, ਵਿੱਚ AK ਦੇ ਹੈਗੇ ਆ, ਕਿਉਂਕਿ ਵਿੱਚ ਸ਼ੰਕਰ ਦੇ ਹੈਗੇ ਆ, ਉਹਨਾਂ ਦਾ ਸਾਰਿਆਂ ਦਾ ਰੇਟ ਜਿਹੜਾ ਹੈਗਾ ਅਲੱਗ-ਅਲੱਗ ਹੁੰਦਾ। ਆਹ ਦੇਖੋ, ਇੱਕ ਇਹਦੇ 'ਚ ਇਹ ਵਾਲਾ ਕਲਰ ਹੈ, ਬੜਾ ਸੋਹਣਾ ਪਿਆਰਾ ਕਲਰ ਹੈ। ਜਿਹੜੇ ਬਾਕੀ ਆਪਣੇ ਕੋਲੇ ਹੈਗੇ ਨੇ ਜੀ ਪਲੇਨ ਪਸ਼ਮੀਨਾ, ਪਲੇਨ ਪਸ਼ਮੀਨਾ ਹੈ। ਦੇਖੋ, ਬਹੁਤ ਜ਼ਿਆਦਾ ਸੋਹਣਾ ਪਸ਼ਮੀਨਾ ਹੈ। ਦੇਖੋ, ਮੈਂ ਕੱਪੜੇ ਦੀ ਕੁਆਲਿਟੀ ਚੈੱਕ ਕਰਾਉਂਗੀ। ਆ ਦੇਖੋ, ਨੇੜੇ ਲਾ ਕੇ ਕੈਮਰਾ, ਪਤਾ ਲੱਗਦਾ ਕੱਪੜੇ ਦੀ ਜਿਹੜੀ ਹੈਗੀ ਕੁਆਲਿਟੀ ਦਾ। ਇਹ ਬਹੁਤ ਵਧੀਆ ਪਸ਼ਮੀਨਾ। ਸ਼ਹਿਰ ਦੇ ਵਿੱਚ ਜੀ ਇਹ ਹਜ਼ਾਰ ਹਜ਼ਾਰ, 1200-1200 ਰੁਪਏ ਦਾ ਸੇਲ ਹੋ ਰਿਹਾ। ਆਪਣੇ ਕੋਲੇ ਦੁਕਾਨ 'ਤੇ ਇਹ 800, 900 ਦਾ ਸੂਟ ਤੁਸੀਂ ਲੈ ਸਕਦੇ ਹੋ। ਇਹਦੇ ਨਾਲ ਦੇ ਪਸ਼ਮੀਨੇ ਦੇ ਪਿਓਰ ਇਹ ਅਸੀਂ ਬਾਹਰ ਭੇਜੇ ਸੀਗੇ, ਕੈਨੇਡਾ ਭੇਜੇ ਸੀਗੇ, ਇੱਕ ਭੈਣ ਨੇ ਮੰਗਵਾਏ ਸੀਗੇ। ਉਹਨਾਂ ਦੇ ਉੱਤੇ ਅਸੀਂ ਵਰਕ ਕਰਨਾ ਦਿੱਤਾ ਹੋਇਆ। ਕਾਫੀ ਸੂਟ ਨੇ ਉਹਨਾਂ ਦੇ, ਉਹਨਾਂ ਦੇ ਰਿਸ਼ਤੇਦਾਰਾਂ ਦੇ ਵੀ ਵਿੱਚ ਹੀ ਸੂਟ ਨੇਗੇ। ਇਹਨਾਂ ਦੇ ਉੱਤੇ ਵਰਕ ਕਰਵਾ ਕੇ ਇੰਨਾ ਵਧੀਆ ਸੂਟ ਹੈ, ਜਿੱਦਾਂ ਮਰਜ਼ੀ ਤੁਸੀਂ ਆਪਦਾ ਜਾਣ ਆਉਣ ਦੇ ਵਿੱਚ ਪਾ ਸਕਦੇ ਹੋ। ਸੂਟ ਉੱਤੇ ਵਰਕ ਹੋ ਜਾਂਦਾ ਜਿੱਦਾਂ ਮਰਜ਼ੀ। ਆਹ ਦੇਖੋ, ਇਹ ਵਾਲੇ ਆ ਗਏ ਜੀ, ramtex ਦੇ ਸੂਟ ਨੇ, ਗਰਮ 'ਚ ਸੂਟ ਨੇ। ਦੇਖੋ, ਕੱਪੜੇ ਦੀ ਕੁਆਲਿਟੀ ਦੇਖੋ, ਇਹਦੇ ਤੇ ਕੋਈ ਬੁਰ ਆਉਣ ਦਾ ਲਾਂਭਾ ਨਹੀਂ। ਦੇਖੋ, ਇੱਧਰੋਂ ਕੱਪੜੇ ਦੀ ਕੁਆਲਿਟੀ ਦਾ ਪਤਾ ਲੱਗਦਾ, ਪਿਓਰ ਜਿਹੜਾ ਹੈਗਾ ramtex ਦੇ ਸੂਟ ਨੇ। ਇਹਦੇ ਪ੍ਰਿੰਟ ਬਹੁਤ ਸੋਹਣੇ ਸੋਹਣੇ ਪ੍ਰਿੰਟ ਨੇ ਸਾਰਿਆਂ ਦੇ। ਇਹਨਾਂ ਨੂੰ ਤੁਸੀਂ ਮੈਚਿੰਗ ਵੀ ਬਣਾ ਸਕਦੇ ਹੋ। ਦੇਖੋ, ਮੈਚਿੰਗ ਉਸ ਤੋਂ ਵੀ ਜ਼ਿਆਦਾ ਵਧੀਆ ਲੱਗਦਾ। ਦੇਖੋ, ਮੈਚਿੰਗ ਵੀ ਤੁਸੀਂ ਇਹਨੂੰ ਇਹਦੇ ਨਾਲ ਬਣਾ ਸਕਦੇ ਹੋ। ਦੇਖੋ, ਬਹੁਤ ਜ਼ਿਆਦਾ ਸੋਹਣਾ ਲੱਗਦਾ ਜਿੱਦਾਂ ਕਿ ਮੈਚਿੰਗ ਅਸੀਂ ਮੈਚਿੰਗ ਵੀ ਵੇਚੇ ਆ ਸੂਟ, ਇਹ ਮੈਚਿੰਗ ਕਰ ਸਕਦੇ ਹੋ। ਦੇਖੋ, ਕਿੰਨਾ ਜ਼ਿਆਦਾ ਵਧੀਆ ਲੱਗ ਰਿਹਾ। ਇਹ ਸੂਟ ਵੀ ਸਾਡੇ ਕੋਲੇ 900 ਰੁਪਏ ਦੀ ਰੇਂਜ 'ਚ ਮਿਲ ਜਾਂਦਾ ਜੀ, 800 ਨੇ 900 ਦੀ ਰੇਂਜ 'ਚ। ਇਹ ਜਿਹੜੇ ਹੈਗੇ ਬਿਲਕੁਲ ਵੀ ਖਰਾਬ ਹੋਣ ਵਾਲੀ, ਇਹ ਕੱਪੜੇ ਦਾ ਕੋਈ ਵੀ ਲਾਂਭਾ ਨਹੀਂ ਹੈਗਾ ਜੀ। ਇਹ ਕੱਪੜਾ ਬਿਲਕੁਲ ਹੀ ਖਰਾਬ ਨਹੀਂ ਹੁੰਦਾ ਹੈਗਾ, ਨਾ ਇਹ 'ਤੇ ਲੂੰ ਆਵੇ, ਬੁਰ ਆਵੇ, ਅਤੇ ਨਾ ਇਹ ਜਿਹੜਾ ਹੈਗਾ ਜਿਵੇਂ ਊਈਂ ਗੰਦਾ ਜਿਹਾ ਹੋ ਜਾਂਦਾ। ਆਪਣੇ ਗਰਮ ਸੂਟ ਜ਼ਿਆਦਾਤਰ ਬੁਰ ਹੀ ਆ, ਬੁਰ ਦੀ ਜਿਹੜੀ ਹੈਗੀ ਜ਼ਿਆਦਾ ਆਉਂਦੀ ਆ, ਲਾਂਭਾ ਆਉਂਦਾ ਵੀ ਬੁਰ ਜ਼ਿਆਦਾ ਆਉਂਦਾ। ਇਹਦੇ 'ਤੇ ਕੁਛ ਨਹੀਂ ਹੁੰਦਾ ਹੈਗਾ, ਜਿਵੇਂ ਮਰਜ਼ੀ ਤੁਸੀਂ ਇਹ ਵਾਲੇ ਹੰਢਾ ਸਕਦੇ ਹੋ ਸੂਟ। ਪਹਿਲਾਂ ਜਿਵੇਂ ਮਰਜ਼ੀ ਜਾਣ ਆਉਣ 'ਚ ਪਾਓ, ਫਿਰ ਆਪਾਂ ਇਹਨਾਂ ਨੂੰ ਘਰੇ ਹੰਢਾਓ। ਆਹ ਦੇਖੋ, ਇਹਦੇ ਪ੍ਰਿੰਟ ਬੜੇ ਸੋਹਣੇ ਨੇ। ਲਾਈਟ ਡਾਰਕ ਚਾਰਟ ਆਪਣੇ ਕੋਲੇ ਸਾਰੇ ਹੈਗੇ ਨੇ।
ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ। ਜਿੱਦਾਂ ਕਿ ਸਿਆਣੇ ਆ ਹਨਾ ਮੇਰੇ ਬੀਬੀਆਂ ਭੈਣਾਂ, ਜਿਵੇਂ ਮਰਜ਼ੀ ਕਿਸੇ ਪ੍ਰੋਗਰਾਮ ਤੇ ਸਮਾ ਕੇ ਪਾ ਸਕਦੇ ਨੇ। ਇੱਕ ਆਪਣਾ ਇਹ ਮਾਲ ਆਇਆ ਥੋੜ੍ਹਾ ਜਿਹਾ, ਕਿਉਂਕਿ ਆਪਣਾ ਇਹ ਮਾਲ ਆਉਣਾ ਆ ਹਜੇ। ਪਹਿਲਾਂ ਅਸੀਂ ਮੰਗਵਾਇਆ ਸੀਗਾ, ਉਹ ਸਾਰਾ ਸੇਲ ਹੋ ਗਿਆ। ਉਹ ਮੇਰੀ ਇੱਕ ਭੈਣ ਨੇ ਲੈ ਲਿਆ, ਕੋਈ ਹੋਲਸੇਲ ਦਾ ਕੰਮ ਕਰਦੀ ਹੈ ਭੈਣ, ਤੇ ਉਹ ਦੇਖਣ ਆਏ ਸੀਗੇ, ਉਹੀ ਲੈ ਗਏ ਸਾਰੇ ਸੂਟ। ਉਹ ਕਹਿੰਦੇ ਵੀ ਸਾਡੇ ਸੇਲ ਹੁੰਦੇ ਆ। ਮੈਂ ਕਿਹਾ ਚਲੋ ਕੋਈ ਨਾ ਲੈ ਜਾਓ, ਹੁਣ ਅਸੀਂ ਮੰਗਵਾਏ ਹੈ ਵੀ ਅਸੀਂ ਤਾਂ ਚਲੋ ਹੋਰ ਮੰਗਵਾ ਲਾਂਗੇ। ਤੇ ਇਹ ਹੈਗੇ ਨੇ ਜੀ ਕਟਰਾਈ ਦੇ ਸੂਟ। ਪ੍ਰਿੰਟ ਦੇਖੋ ਕਿੰਨੇ ਸੋਹਣੇ ਨੇ, ਇੰਨੇ ਮਿੱਠੇ ਮਿੱਠੇ ਪ੍ਰਿੰਟ ਨੇਗੇ, ਬਹੁਤ ਜ਼ਿਆਦਾ ਸੋਹਣੇ। ਇਹਦੇ ਵਿੱਚ ਜਿਹੜੀ ਹੈਗੀ, ਇਹਦੇ ਵਿੱਚ ਵੀ ਕਾਲੀ ਸਲਵਾਰ ਹੈ। ਇਹ ਮੈਂ ਦੋ ਰੱਖ ਲਏ ਪੀਸ, ਕਿਉਂਕਿ ਮੈਂ ਵੀ ਇੱਥੇ ਕਿਸੇ ਨੂੰ ਦੇਣੇ ਸੀਗੇ ਦੁਕਾਨ ਤੇ, ਤੇ ਉਹ ਭੈਣ ਕਿੱਦਾਂ ਦੀ ਜਿਹੜਾ ਹੈਗਾ ਕਹਿ ਰਹੀ ਸੀਗੀ, ਇਹ ਤਾਂ ਕਰਕੇ ਮੈਂ ਦੋ ਪੀਸ ਰੱਖ ਲਏ, ਬਾਕੀ ਉਹ ਸਾਰੇ ਸੂਟ ਹੀ ਲੈ ਗਏ। ਆਪਾਂ ਨੇ 20-25 ਸੂਟ ਮੰਗਵਾਏ ਤੇ ਇਹ ਵਾਲੇ, ਕਿਉਂਕਿ ਬਹੁਤ ਜ਼ਿਆਦਾ ਮੇਰੀਆਂ ਭੈਣਾਂ ਕੋਟਰੇਜ ਦੇ ਸੂਟ ਮੰਗ ਰਹੀਆਂ। ਤੇ ਦੇਖੋ ਕੁਆਲਿਟੀ ਚੈੱਕ ਕਰੋ ਕੱਪੜੇ ਦੀ, ਦੇਖੋ ਕੋਟਰੇਜ ਦੇ ਸੂਟ ਨੇ, ਇੰਨੇ ਸੋਹਣੇ ਪ੍ਰਿੰਟ ਨੇ, ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਨੇ। ਜਿੱਦਾਂ ਕਿ ਇਹ ਵੀ ਸੂਟ 1500-1500, 2-2000 ਦੇ ਸੇਲ ਹੋ ਰਹੇ ਨੇ ਜੀ ਆਮ ਬਾਜ਼ਾਰ ਦੇ ਵਿੱਚ, ਆਰਾਮ ਨਾਲ 1500 ਤੋਂ ਸਟਾਰਟ ਹੋ ਰਹੇ ਨੇ। ਸਾਡੇ ਕੋਲੇ 1100 ਤੋਂ ਸ਼ੁਰੂ ਹੋ ਕੇ 1500 ਤੱਕ ਤਾਂ ਐਂਡ ਹੈ ਸਾਡੇ ਕੋਲੇ ਕੋਟਰੇਜ ਦੇ ਸੂਟਾਂ ਦਾ। ਤੁਸੀਂ ਜਿੰਨੇ ਮਰਜ਼ੀ ਸਾਡੇ ਕੋਲੋਂ ਖਰੀਦ ਸਕਦੇ ਹੋ, ਇਹੋ ਜਿਹੀ ਕੋਈ ਗੱਲ ਨਹੀਂ। ਵਧੀਆ ਹੋਊਗਾ ਕੱਪੜਾ, ਦੇਖੋ ਪੂਰਾ ਵਧੀਆ ਕੁਆਲਿਟੀ ਹੈ ਕੱਪੜੇ ਦੀ, ਬਹੁਤ ਜ਼ਿਆਦਾ ਸੋਹਣੇ ਕੋਟਰੇਜ ਦਾ ਕੱਪੜਾ, ਗਰਮ 'ਚ ਕੱਪੜਾ। ਇਹ ਜਿਵੇਂ ਕੋਟਰੇਜ velvet ਆ ਗਈ ਹੈ ਨਾ, ਇਹ ਕੋਟਰੇਜ ਦੇ ਆ ਗਏ। ਜਿਵੇਂ ਆਪਾਂ ਅੱਗੇ ਕਟਰਾਈ ਕਹਿ ਦਿੰਦੇ ਤੇ, ਜਿਵੇਂ ਅੱਗੇ ਆਪਾਂ ਕਟਰਾਈ ਕਹਿ ਦਿੰਦੇ ਤੇ ਹੁਣ ਕੋਟਰੇਜ ਕਹਿ ਦਿੰਦੇ ਆ ਜੀ, ਬਸ ਥੋੜ੍ਹਾ ਜਿਹਾ ਇੰਨਾ ਕੁ ਫਰਕ ਹੈ। ਪਹਿਲਾਂ ਵੀ ਇਹ ਸੂਟ ਬਹੁਤ ਜ਼ਿਆਦਾ ਵਿਕ ਰਹੇ ਤੇ। ਬਾਕੀ ਇੱਕ ਗੱਲ ਹੋਰ ਕਹਿਣੀ ਹੈ ਜੀ ਮੈਂ, ਆਪਣੇ ਕੋਲੇ ਫੁੱਲ ਵਾਲੇ ਵੈਲ ਦੇ ਸਾਰੇ ਕਲਰ ਹੁੰਦੇ ਆ ਹਨਾ। ਜਿੱਦਾਂ ਕਿ ਅਸੀਂ ਲਾਈਨਿੰਗ ਵਗੈਰਾ ਨੂੰ ਸੇਲ ਕਰਦੇ ਹਾਂ ਆਪਣੀ ਬੁਟੀਕ 'ਤੇ ਹੀ, ਕਿਉਂਕਿ ਸਾਡੇ ਕੋਲੇ ਮਾੜੀ ਲਾਈਨਿੰਗ ਨਹੀਂ ਵਿਕਦੀ ਜੀ, ਸਾਡੇ ਕੋਲੇ ਵਧੀਆ ਵਾਲੀ ਹੁੰਦੀ ਹੈ। ਦੇਖੋ ਥਾਂ ਥਾਂ 'ਤੇ ਆਪਣੀ ਲਾਈਨਿੰਗ 'ਤੇ ਜਿਹੜੀਆਂ ਹੈਗੀਆਂ ਨੇ ਮੋਹਰਾਂ ਲੱਗੀਆਂ ਹੁੰਦੀਆਂ ਨੇ। ਬਾਕੀ ਆ ਦੇਖੋ ਲਿਖਿਆ ਵੀ ਹੋਊਗਾ ਬਿਮਲ ਦੀ, ਆ ਦੇਖੋ ਬਿਮਲ ਦੀ ਲਾਈਨਿੰਗ ਹੀ ਹੁੰਦੀ ਹੈ ਆਪਣੇ ਕੋਲੇ, ਨਾਲ ਸਟਿੱਕਰ ਵੀ ਲੱਗਿਆ ਹੋਇਆ ਤੇ ਜਿਹੜਾ ਹੈਗਾ ਕੱਪੜੇ ਦੇ ਉੱਪਰ ਵੀ ਲਿਖਿਆ ਹੁੰਦਾ। ਇਹ ਜਿਹੜੀ ਹੈਗੀ ਲਾਈਨਿੰਗ ਪੱਗਾਂ ਲਈ ਵਰਤੀ ਜਾਂਦੀ ਹੈ। ਅਸੀਂ ਲਾਈਨਿੰਗ ਵੀ ਜਿਹੜੀ ਹੈਗੀ ਇਹਦੀ ਉਹ ਵਰਤਦੇ ਆ, ਇਹ ਵਾਲੀ ਅਸੀਂ ਵਧੀਆ ਲਾਈਨਿੰਗ ਹੀ ਵਰਤਦੇ ਆ। ਬਾਕੀ ਆਪਣੇ ਕੋਲੇ ਸਾਰੇ ਕਲਰ ਲੱਗੇ ਹੋਏ ਨੇ, ਜਿਹੜੇ ਕਲਰ ਆਪਣੇ ਕੋਲੇ ਘੱਟ ਹੁੰਦੇ ਨੇ ਆਪਾਂ ਨਾਲ ਦੀ ਨਾਲ ਮੰਗਾ ਲੈਂਦੇ ਹਾਂ, ਕਿਉਂਕਿ ਜੀ ਇਹ ਕਲਰ ਕਦੇ ਵੀ ਪੂਰੇ ਨਹੀਂ ਹੁੰਦੇ। ਲਾਈਨਿੰਗ ਸਾਡੀ ਜਿਸ ਦਿਨ ਵੀ ਅਸੀਂ ਕੱਪੜਾ ਲੈਣ ਜਾਂਦੇ ਹਾਂ, 10-10, 15-15 ਥਾਨ ਸਾਡੇ ਹਰ ਇੱਕ ਵਾਰੀ ਆਉਂਦੇ ਆ, ਕਿਉਂਕਿ ਇਹ ਲਾਈਨਿੰਗਾਂ 'ਚ ਵੀ ਵਰਤੀ ਜਾਂਦੀ ਹੈ, ਪੱਗਾਂ 'ਚ ਵੀ। ਜਿਵੇਂ ਹੁਣ ਸਰਦੀ ਚੱਲਦੀ ਹੈ ਨਾ, ਸਰਦੀ 'ਚ ਹਰ ਇੱਕ ਸੂਟ ਨੀਚੇ ਜਿਹੜੀ ਹੈਗੀ ਲਾਈਨਿੰਗ ਲੱਗਦੀ ਹੈ। ਬਾਕੀ ਸਾਡੇ ਬੁਟੀਕ ਕਰਕੇ ਅਸੀਂ ਮਾੜੀ ਲਾਈਨਿੰਗ ਲੈਂਦੇ ਵੀ ਨਹੀਂ ਜੀ। ਜਿਹੜਾ ਸਾਡੇ ਤੋਂ ਸਿਲਾਈ ਕਰਦਾ, ਸਿਲਾਈ ਕਰਵਾਉਂਦਾ ਸੌਰੀ, ਅਸੀਂ ਉਹਨਾਂ ਨੂੰ ਵੀ ਕਹਿੰਦੇ ਹਾਂ ਵੀ ਵਧੀਆ ਵਾਲੀ ਲਾਈਨਿੰਗ ਲਿਆ ਕੇ ਦਿਓ, ਚਾਹੇ ਅਗਲਾ ਆਪ ਖਰੀਦ ਕੇ ਦੇਵੇ, ਅਸੀਂ ਮਾੜੀ ਲਾਈਨਿੰਗ ਨਹੀਂ ਲਾਉਂਦੇ ਜੀ। ਉਹ ਸਾਰੀ ਸੂਟ ਦੀ ਸਿਲਾਈ ਉਹ ਖਰਾਬ ਹੋ ਜਾਂਦੀ ਹੈ।
ਸਾਰਾ ਫਰਕ ਕੀ ਪੈਂਦਾ? 50 ਰੁਪਏ ਦਾ। ਸਾਰੇ ਸੂਟ ਮਗਰ 50 ਰੁਪਏ ਦਾ ਫਰਕ ਪੈਂਦਾ ਲਾਈਨਿੰਗ ਦਾ। ਜਿਵੇਂ ਇਹ 60 ਕੁ ਰੁਪਏ ਮੀਟਰ ਹੁੰਦੀ ਹੈ, ਸਾਡੇ ਕੋਲ 50 ਰੁਪਏ ਮੀਟਰ ਵਾਲੀ ਵੀ ਹੁੰਦੀ ਹੈ, 60 ਵਾਲੀ ਵੀ। ਅਸੀਂ 60 ਵਾਲੀ ਵਰਤਦੇ ਹਾਂ। ਜਦੋਂ ਸਾਡੇ ਕੋਲੇ ਸਿਲਾਈ ਵਾਸਤੇ ਸੂਟ ਆਉਂਦੇ ਆ, ਅਸੀਂ 60 ਵਾਲੀ ਹੀ ਵਰਤਦੇ ਆ ਲਾਈਨਿੰਗ। ਅਸੀਂ ਹਰ ਇੱਕ ਨੂੰ ਰਾਏ ਵੀ ਦਿੰਦੇ ਆ ਵੀ ਵਧੀਆ ਵਾਲੀ ਲਵਾ ਲਓ। ਇਹ ਜਿਹੜੀ ਹੈਗੀ ਪੱਗਾਂ ਵਾਲੀ ਉਹ ਲਾਈਨਿੰਗ ਹੈ ਜੀ, ਪੱਗਾਂ, ਇਹਦੀਆਂ ਪੱਗਾਂ ਵੀ ਬਣਦੀਆਂ ਨੇ। ਵਧੀਆ ਵਾਲੀ ਲਾਈਨਿੰਗ ਹੈ, ਯਾਨੀ ਕਿ ਵਧੀਆ ਵਾਲੀ ਹੈ। ਚਲੋ ਜੀ, ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਜੇ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਸਾਡੀ ਇੰਸਟਾਗ੍ਰਾਮ ਆਈਡੀ ਹੈਗੀ ਹੈ ਕੌਰ ਸੰਧੂ ਬਲੌਗ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ, ਜੈ ਕਿਸਾਨ, ਸਦਾ ਖੁਸ਼ ਰਹੋ।